ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਭ ਤੋਂ ਪਹਿਲਾਂ ਤਾਂ ਉਹੀ ਗੱਲ ਜਿਹੜੀ ਮੈਂ ਅਕਸਰ ਤੁਹਾਡੇ ਨਾਲ ਸਾਂਝੀ ਕਰਦਾ ਹਰ ਵੀਡੀਓ ਦੇ ਸ਼ੁਰੂ ਦੇ ਵਿੱਚ ਕਿ ਦੋਸਤੋ, ਜੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਵੀਡੀਓ ਦੀ, ਅੱਜ ਮੈਂ ਇੱਕ ਥਿਉਰੀ ਦੀ ਗੱਲ ਕਰਨੀ ਹੈ। ਪਿਆਰੇ ਦਰਸ਼ਕੋ, ਤੁਹਾਨੂੰ ਪਤਾ ਹੈ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ, ਮੈਂ ਤਕਰੀਬਨ 35-36 ਸਾਲ ਪੜ੍ਹਾਇਆ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ, ਪੱਤਰਕਾਰੀ ਜਾਂ ਮੀਡੀਆ ਪੜ੍ਹਾਇਆ ਹੈ। ਮੀਡੀਆ ਦੇ ਵਿੱਚ ਇੱਕ ਥਿਉਰੀ ਹੁੰਦੀ ਹੈ, ਏਜੰਡਾ ਸੈਟਿੰਗ ਥਿਉਰੀ। ਅੱਜ ਮੈਂ ਉਹਦੀ ਗੱਲ ਕਰਨੀ ਹੈ। ਤੁਸੀਂ ਕਹੋ ਜੀ, ਉਹਦੀ ਗੱਲ ਕਿਉਂ, ਥਿਉਰੀ ਪੜ੍ਹਾਉਣ ਲੱਗ ਗਏ? ਬਿਲਕੁਲ ਨਹੀਂ। ਉਹ ਜ਼ਰੂਰੀ ਹੈ, ਇਸ ਕਰਕੇ ਜ਼ਰੂਰੀ ਹੈ ਕਿ ਜਿਹੜਾ ਮੀਡੀਆ ਹੈ ਨਾ, ਉਹ ਕਿਸ ਤਰ੍ਹਾਂ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ, ਲੋਕ ਮੁੱਦਿਆਂ ਨੂੰ ਉਭਾਰਦਾ ਹੈ ਤੇ ਲੋਕ ਮੁੱਦਿਆਂ ਨੂੰ ਜਿਹੜਾ ਹੈ ਉਹ ਦਬਾਉਂਦਾ ਹੈ। ਇਹ ਵੀ ਗੱਲ ਸਹੀ ਹੈ। ਖਬਰ ਨੂੰ ਲਾਉਣਾ, ਖਬਰ ਨੂੰ ਉਭਾਰਨਾ, ਖਬਰ ਨੂੰ ਰੋਕਣਾ, ਬਹੁਤ ਵਾਰ ਖਬਰ ਨੂੰ ਦਬਾਉਣਾ, ਰੋਕਣਾ, ਡਿਸਟੋਰਟ ਕਰਨਾ, ਉਹਦੇ ਜ਼ਿਆਦਾ ਪੈਸੇ ਲੱਗਦੇ ਨੇ ਮੀਡੀਆ ਦੇ ਵਿੱਚ, ਇਹ ਵੀ ਗੱਲ ਹੈ। ਲੇਕਿਨ ਜਿਹੜੀ ਏਜੰਡਾ ਸੈਟਿੰਗ ਥਿਉਰੀ ਦੀ ਗੱਲ ਮੈਂ ਇਸ ਕਰਕੇ ਕਰ ਰਿਹਾ ਕਿ ਜਿਹੜਾ ਮੀਡੀਆ ਹੁੰਦਾ ਨਾ, ਇਹ ਜ਼ਰੂਰੀ ਨਹੀਂ ਜੋ ਸੱਚ ਹੁੰਦਾ ਉਹਨੂੰ ਪੇਸ਼ ਕਰਦਾ, ਅਸਲੀਅਤ ਨੂੰ ਨਹੀਂ ਪੇਸ਼ ਬਹੁਤ ਵਾਰ ਕਰਦਾ। ਇਸ ਨੂੰ ਪਹਿਲਾਂ ਛਾਣਿਆ ਜਾਂਦਾ ਹੈ, ਫਿਲਟਰ ਕੀਤਾ ਜਾਂਦਾ ਹੈ, ਫਿਰ ਉਸ ਨੂੰ ਆਪਣਾ ਐਂਗਲ, ਆਪਣਾ ਰੰਗ ਦਿੱਤਾ ਜਾਂਦਾ ਹੈ, ਉਹਨੂੰ ਫਿਰ ਪੇਸ਼ ਕੀਤਾ ਜਾਂਦਾ ਹੈ। ਯਾਨੀ ਅੱਜ ਕੱਲ੍ਹ ਬਹੁਤ ਘੱਟ ਮੀਡੀਆ ਤੁਹਾਨੂੰ ਅਜਿਹਾ ਮਿਲੇਗਾ ਜਿਹੜਾ ਅਸਲੀਅਤ ਨੂੰ ਪੇਸ਼ ਕਰਦਾ ਹੈ। ਨਹੀਂ, ਬਹੁਤ ਸਾਰੇ ਚੈਨਲ, ਉਹਨੂੰ ਤੁਸੀਂ ਗੋਦੀ ਮੀਡੀਆ ਕਹਿ ਲਓ, ਮੈਂ ਉਹਨੂੰ ਟੀਰਾ ਮੀਡੀਆ ਕਹਿਣਾ, ਉਹ ਆਪਣੇ ਨਜ਼ਰੀਏ ਨਾਲ ਤੱਥ ਜਾਂ ਖਬਰਾਂ ਨੂੰ ਪੇਸ਼ ਕਰਦੇ ਨੇ। ਫਿਰ ਬਹੁਤ ਵਾਰ ਇਸ ਤਰ੍ਹਾਂ ਮੁੱਦੇ ਲਿਆਂਦੇ ਜਾਂਦੇ ਨੇ ਕਿ ਉਹਨਾਂ ਨੂੰ ਜ਼ਿਆਦਾ ਇੰਪੋਰਟੈਂਸ ਮਿਲੇ, ਤੇ ਬਹੁਤ ਸਾਰੇ ਮੁੱਦੇ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਬਹੁਤ ਡਾਊਨ ਪਲੇ ਕਰਨਾ ਹੁੰਦਾ ਹੈ। ਕਿਸੇ ਖਾਸ ਪਾਰਟੀ ਲਈ ਜਿਹੜੀ ਕੰਮ ਕਰਦੇ ਹੋਏ ਤੁਸੀਂ ਦੋ ਕੰਮ ਕਰਦੇ ਹੋ। ਇੱਕ ਤਾਂ ਜਦੋਂ ਕੋਈ ਮੁੱਦਾ ਆਉਂਦਾ ਹੈ, ਜੇ ਤਾਂ ਉਹ ਸੱਤਾਧਾਰੀ ਧਿਰ ਜਾਂ ਜਿਹੜੀ ਪਾਰਟੀ ਤੁਹਾਨੂੰ ਪੈਸਾ ਦੇ ਰਹੀ ਹੈ, ਮੈਂ ਨਹੀਂ ਕਹਿੰਦਾ ਖਰੀਦਿਆ ਹੋਇਆ ਹੈ, ਜਿਹੜੀ ਨਾਲ ਤੁਹਾਡਾ ਰਾਬਤਾ ਸਹੀ ਹੈ, ਉਹ ਪਾਰਟੀ ਮੁੱਦੇ ਬਾਰੇ ਕਹੇਗੀ ਜਾਂ ਤੁਸੀਂ ਉਹਨੂੰ ਦੱਸੋਗੇ ਕਿ ਇੱਥੋਂ ਕਿਵੇਂ ਬਚਣਾ। ਮੈਂ ਤੁਹਾਨੂੰ ਸਿੰਪਲ ਗੱਲ ਦੱਸਦਾ, ਪਿਛਲੇ ਦਿਨੀਂ 146 ਬੰਦੇ ਜਿਹੜੇ ਨੇ ਉਹ ਲੋਕ ਸਭਾ ਤੇ ਰਾਜ ਸਭਾ ਚੋਂ ਸਾਂਸਦ ਮੁਅੱਤਲ ਕੀਤੇ ਗਏ ਤੇ ਬੜੇ ਪੁਰਾਣੇ ਬ੍ਰਿਟਿਸ਼ ਇਰਾ ਦੇ ਤਿੰਨ ਕ੍ਰਿਮੀਨਲ ਲਾਅ ਪਾਸ ਹੋਏ। ਆਪੋਜੀਸ਼ਨ ਨੇ ਰੌਲਾ ਪਾਉਣਾ ਸੀ ਕਿ ਦੇਖੋ, 146 ਬੰਦਿਆਂ ਨੂੰ ਮੁਅੱਤਲ ਕਰਕੇ ਇਹ ਬਿੱਲ ਪਾਸ ਹੋਏ। ਤੇ ਫਿਰ ਕੀ ਹੋਇਆ ਕਿ ਚੇਅਰਪਰਸਨ, ਜਿਹੜੇ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਗਦੀਪ ਧਨਖੜ, ਉਹ ਬੋਲੇ, ਕਹਿੰਦੇ ਜੀ ਇਹਨਾਂ ਨੇ ਮੇਰੀ ਮਿਮਿਕਰੀ ਕੀਤੀ ਹੈ, ਨਕਲ ਉਤਾਰੀ ਹੈ, ਅਹੁਦੇ ਦੀ ਤੋਹੀਨ ਕੀਤੀ ਹੈ, ਮੈਂ ਇੱਕ ਕਿਸਾਨ ਦਾ ਬੇਟਾ ਹੈ, ਮੈਂ ਜਾਟ ਦਾ ਬੇਟਾ ਹੈ, ਮੇਰੇ ਜਾਟ ਹੋਣ ਤੇ ਉਹਨਾਂ ਦਾ, ਜਾਟਾਂ ਦਾ ਅਪਮਾਨ ਕੀਤਾ ਹੈ। ਹੁਣ ਇਹਦੇ ਵਿੱਚ ਜਾਟਾਂ ਦਾ ਕੀ ਅਪਮਾਨ ਹੋ ਗਿਆ? ਉਹਦੇ ਨਾਲ ਕੋਈ ਲਿੰਕ ਨਹੀਂ। ਲਿੰਕ ਇਹ ਸੀ ਕਿ ਤੁਸੀਂ ਖਬਰ ਨੂੰ ਡਾਈਵਰਟ ਕਰ ਦਿਓ, ਮੁੱਦੇ ਨੂੰ ਡਾਈਵਰਟ ਕਰ ਦਿਓ, ਮੁੱਦਾ ਇੱਧਰ ਆ ਜੇ। ਜਦੋਂ ਮਨੀਪੁਰ ਦੇ ਵਿੱਚ ਇੱਕ ਅੱਖਰ ਵੀ ਨਹੀਂ ਜਦੋਂ ਮੋਦੀ ਸਾਹਿਬ ਬੋਲ ਰਹੇ ਸੀ, ਹੋਰ ਮੁੱਦੇ ਉਭਾਰੇ ਜਾ ਰਹੇ ਸੀ। ਰਾਜਸਥਾਨ 'ਚ ਕੁੜੀਆਂ ਦਾ ਮੁੱਦਾ ਉਭਾਰਿਆ ਜਾ ਰਿਹਾ ਸੀ। ਮੁੱਦਿਆਂ ਨੂੰ ਟਵਿਸਟ ਕਿਵੇਂ ਕਰਨਾ ਹੈ, ਇਹ ਏਜੰਡਾ ਹੁੰਦਾ ਸੀ। ਪੁਲਵਾਮਾ ਦੇ ਵਿੱਚ 40 ਜਿਹੜੇ ਫੌਜੀ ਸ਼ਹੀਦ ਹੋਏ ਔਰ ਗਵਰਨਰ ਉਸ ਵੇਲੇ ਦੇ ਸਤਿਆਪਾਲ ਮਲਿਕ ਕਹਿੰਦੇ, ਮੈਨੂੰ ਮੋਦੀ ਸਾਹਿਬ ਨੇ ਚੁੱਪ ਕਰਾਤਾ ਵੀ ਚੁੱਪ, ਬੋਲਣਾ ਨਹੀਂ, ਸੱਚ ਨਹੀਂ ਦੱਸਣਾ। ਗੱਲ ਹੋਈ, ਲੇਕਿਨ ਤੁਸੀਂ ਉਸ ਮੁੱਦੇ ਨੂੰ ਕਿਵੇਂ ਮੀਡੀਆ ਰਾਹੀਂ ਉਜਾਗਰ ਕੀਤਾ ਗਿਆ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਗੱਲ ਚਲੀ ਗਈ, ਨਾ ਕਿ ਵਿਰੁੱਧ। ਜਿਹੜੀ ਗੱਲ ਨੇ ਹੱਕ 'ਚ ਜਾਣਾ ਸੀ, ਵਿਰੁੱਧ ਜਾਣਾ ਸੀ, ਉਹ ਹੱਕ 'ਚ ਚਲੀ ਗਈ। ਵਰਲਡ ਕੱਪ ਹਾਰ ਗਿਆ ਇੰਡੀਆ। ਵਰਲਡ ਕੱਪ ਜੇ ਜਿੱਤ ਜਾਂਦਾ ਤਾਂ ਜੋ ਕੁਝ ਹੋਣਾ ਸੀ ਉਹ ਸੋਚ ਵੀ ਨਹੀਂ ਸਕਦੇ ਸੀ। ਮੋਦੀ ਸਾਹਿਬ ਆਪਦੇ ਹੀ ਨਾਂ ਵਾਲੇ ਸਟੇਡੀਅਮ 'ਚ ਉੱਥੇ ਸੀ, ਲੇਕਿਨ ਉਸ ਤੋਂ ਬਾਅਦ ਕੀ ਹੋਇਆ? ਡਰੈਸਿੰਗ ਰੂਮ 'ਚ, ਹਾਲਾਂਕਿ ਨਿਯਮਾਂ ਦੇ ਮੁਤਾਬਕ ਨਹੀਂ, ਚਲੇ ਗਏ ਉੱਥੇ ਔਰ ਉੱਥੇ ਜਾ ਕੇ ਮੁਹੰਮਦ ਸ਼ਮੀ ਨੂੰ ਜੱਫੀ ਪਾਈ, ਉਹਦੀਆਂ ਫੋਟੋਆਂ, ਉਹ ਫੋਟੋਆਂ ਜਾਰੀ ਕਰਕੇ ਮੋਦੀ ਸਾਹਿਬ ਕੇ ਹਾਰ ਤੋਂ ਬਾਅਦ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਹੈ ਉਹ ਦਿਲ ਨੂੰ ਹੌਸਲਾ ਦੇ ਰਹੇ ਨੇ, ਇਹ ਪ੍ਰੋਜੈਕਟ ਕਰਤਾ। ਸਭ ਤੋਂ ਵਧੀਆ ਐਗਜ਼ਾਮਪਲ ਮੀਡੀਆ ਦੀ ਇਹ ਕਿ ਮੋਦੀ ਸਾਹਿਬ ਵਿਕਰਮ ਨੇ ਲੈਂਡ ਕਰਨਾ ਹੈ, ਲਾਈਵ ਚੱਲ ਰਿਹਾ ਕਿ ਚੰਦ ਤੇ ਪਹਿਲੀ ਵਾਰ ਜਿਹੜਾ ਹੈ ਭਾਰਤ ਦਾ ਵਿਕਰਮ ਉੱਥੇ ਜਿਹੜਾ ਹੈ ਲੈਂਡ ਕਰੇਗਾ।
ਚੰਦ ਦੀ ਧਰਤੀ ਤੇ, ਅੱਧੀ ਸਕਰੀਨ ਤੇ ਮੋਦੀ ਸਾਹਿਬ ਬੈਠੇ ਨੇ। ਹੋਰ ਪ੍ਰੋਜੈਕਸ਼ਨ ਕੀ ਹੁੰਦੀ ਹੈ? ਇਹ ਹੁੰਦਾ ਹੈ, ਖਬਰਾਂ ਨੂੰ ਕਿਵੇਂ ਪ੍ਰੋਜੈਕਟ ਕਰਨਾ ਹੈ ਲੋਕਾਂ ਤੱਕ, ਤੁਹਾਡਾ ਇਮੇਜ ਬਣਾਉਣ ਲਈ, ਇਮੇਜ ਬਰਕਰਾਰ ਰੱਖਣ ਲਈ, ਤੁਹਾਨੂੰ ਫਾਇਦਾ ਪਹੁੰਚਾਉਣ ਲਈ। ਇਸ ਤਰ੍ਹਾਂ ਨਾ ਜਿਹੜੀ ਏਜੰਡਾ ਸੈਟਿੰਗ ਥਿਊਰੀ ਹੁੰਦੀ ਹੈ, ਉਹ ਕੰਮ ਕਰਦੀ ਹੈ। ਅਸਲ ਤਿੰਨ ਕਿਸਮ ਦੀਆਂ ਇਹ ਗੱਲਾਂ ਕਰਦੀ ਹੈ। ਇੱਕ ਤਾਂ ਪਬਲਿਕ ਏਜੰਡਾ ਸੈਟਿੰਗ ਹੁੰਦਾ ਹੈ, ਇੱਕ ਮੀਡੀਆ ਏਜੰਡਾ ਸੈਟਿੰਗ ਹੁੰਦਾ ਹੈ, ਇੱਕ ਪਾਲਿਸੀ ਏਜੰਡਾ ਸੈਟਿੰਗ ਹੁੰਦਾ ਹੈ। ਜਿਹੜਾ ਤਾਂ ਪਬਲਿਕ ਏਜੰਡਾ ਸੈਟਿੰਗ ਹੈ, ਅਸਲ ਦੇ ਵਿੱਚ ਤਾਂ ਮੈਂ ਉਹਦੀ ਗੱਲ ਕਰਨੀ ਚਾਹੁੰਦਾ। ਬਹੁਤ ਵਾਰ ਪਬਲਿਕ ਏਜੰਡਾ ਸੈੱਟ ਕਰਦੀ ਹੈ। ਪਬਲਿਕ ਕਹਿੰਦੀ ਹੈ ਕਿ ਤੈਨੂੰ ਅਸੀਂ ਵੋਟ ਪਾਵਾਂਗੇ, ਪਰ ਤੂੰ ਇਹ ਕਰੇਗਾ। ਹੁਣ ਬਜ਼ੁਰਗਾਂ ਨੇ ਇੱਕ ਸੁਸਾਇਟੀ 'ਚ ਏਜੰਡਾ ਸੈੱਟ ਕਰਤਾ ਕਿ ਇੱਥੇ ਸਾਰੇ ਤੈਨੂੰ ਵੋਟ ਪਾਉਣਗੇ ਜੇ ਤੂੰ ਸਾਡੀ ਸੁਸਾਇਟੀ 'ਚ ਇੱਕ ਐਂਬੂਲੈਂਸ, ਇੱਕ ਜਿਹੜਾ ਹੈ ਇੱਥੇ CCTV ਲੱਗਣਗੇ, ਸਿਕਿਉਰਿਟੀ ਦਾ ਪ੍ਰਬੰਧ ਹੋਏਗਾ। ਇਹ ਏਜੰਡਾ ਕਿਹਦਾ? ਪਬਲਿਕ ਦਾ। ਤੇ ਰੱਖਤਾ ਪੋਲੀਟੀਕਲ ਪਾਰਟੀ ਦੇ ਸਾਹਮਣੇ, ਜਿਹੜੇ ਵੀ ਕਰੂਗੀ ਉਹਨੂੰ ਅਸੀਂ ਵੋਟ ਪਾਵਾਂਗੇ। ਤੇ ਇਸ ਤਰ੍ਹਾਂ ਹੀ ਇਹ ਵੱਡੇ ਪੱਧਰ ਤੇ ਹੋ ਸਕਦਾ। ਜੇ ਪਬਲਿਕ ਏਜੰਡਾ ਸੈੱਟ ਕਰਦੇ ਤਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੂੰ ਬਹੁਤ ਕੰਮ ਕਰਨਾ ਪਵੇ। ਪੰਜਾਬ ਦੇ ਵਿੱਚ ਮੰਨ ਲਓ ਕਿ ਜੇ ਪਬਲਿਕ ਇਹ ਏਜੰਡਾ ਸੈੱਟ ਕਰਦੇ ਆਉਣ ਵਾਲੇ ਟਾਈਮ ਦੇ ਵਿੱਚ ਕਿ ਸਾਨੂੰ ਤੁਸੀਂ ਆਪਣਾ ਵਿਜ਼ਨ ਦੱਸੋ, ਤੁਸੀਂ ਪੰਜਾਬ ਨੂੰ ਕਰਜ਼ੇ ਚੋਂ ਕਿਵੇਂ ਕੱਢੋਗੇ, ਦੱਸੋ ਕੀ ਤਰੀਕਾ ਤੁਹਾਡੇ ਕੋਲ, ਕਰਜ਼ਾ ਲੈ ਕੇ ਰਿਉੜੀਆਂ ਦੇਣੀਆਂ ਸਾਨੂੰ ਨਹੀਂ ਚਾਹੀਦੀਆਂ। ਇਹ ਪਬਲਿਕ ਏਜੰਡਾ ਇਸ ਤਰ੍ਹਾਂ ਸੈੱਟ ਕਰਦਾ, ਜਿਹੜੀ ਪਾਰਟੀ ਕੱਢੂਗੀ ਕਰਜ਼ੇ ਦੇ ਹੇਠੋਂ ਜਾਂ ਸਾਨੂੰ ਆਪਣਾ ਦੱਸੂਗੀ ਕਿ ਕਿਸ ਤਰ੍ਹਾਂ ਕੱਢਾਂਗੇ, ਵਿਜ਼ਨ ਦੇਊਗੀ, ਉਹਨੂੰ ਵੋਟ ਪਾਵਾਂਗੇ। ਤੋ ਇਹ ਪਬਲਿਕ ਏਜੰਡਾ ਸੈੱਟ ਕਰਦੀ ਹੁੰਦੀ ਹੈ। ਕਈ ਵਾਰੀ ਮੀਡੀਆ ਏਜੰਡਾ ਸੈੱਟ ਕਰ ਦਿੰਦਾ ਹੈ ਪਬਲਿਕ ਲਈ। ਮੀਡੀਆ ਏਜੰਡਾ ਸੈੱਟ ਕਰਦਾ ਹੈ, ਉਹ ਦੱਸਦਾ ਮੀਡੀਆ। ਬਹੁਤ ਵਾਰ ਮੀਡੀਆ ਜਿਹੜਾ ਇਸ ਤਰ੍ਹਾਂ ਏਜੰਡਾ ਸੈੱਟ ਕਰਦਾ ਹੈ ਕਿ ਉਹ ਵਾਰ-ਵਾਰ ਉਸ ਨੂੰ ਉਭਾਰਦਾ ਹੈ ਤੇ ਉਹ ਗੱਲ ਲੋਕਾਂ 'ਚ ਚਲੀ ਜਾਂਦੀ ਹੈ। ਕਿਸੇ ਨੂੰ ਉਭਾਰਨਾ, ਕਿਸੇ ਨੂੰ ਡਾਊਨ ਕਰਨਾ, ਇਹ ਮੀਡੀਆ ਦਾ ਵੀ ਏਜੰਡਾ ਹੈ। ਕਈ ਵਾਰੀ ਪੋਲੀਟੀਕਲ ਪਾਰਟੀ ਦਾ ਵੀ ਏਜੰਡਾ ਹੁੰਦਾ ਵੀ ਫਲਾਣੇ ਲੀਡਰ ਨੂੰ ਡਾਊਨ ਕਰੋ। ਤੁਹਾਨੂੰ ਇਹ ਗੱਲ ਦਾ ਪਤਾ ਵੀ ਇਹ ਕਿਹਾ ਗਿਆ ਵੀ ਕਰੋੜਾਂ ਰੁਪਏ ਖਰਚੇ ਗਏ, ਰਾਹੁਲ ਗਾਂਧੀ ਨੂੰ ਪੱਪੂ ਪੱਪੂ ਕਹਿ ਕੇ ਬਦਨਾਮ ਕਰੋ, ਇਹ ਤਾਂ ਪੱਪੂ ਹੈ, ਇਹਨੂੰ ਕੁਛ ਨਹੀਂ ਆਉਂਦਾ, ਇਹਨੂੰ ਇਹ ਹੁੰਦਾ, ਇਹ ਗੱਲ ਰਾਹੁਲ ਗਾਂਧੀ ਬਾਰੇ। ਤੇ ਫਿਰ ਦੂਜੇ ਪਾਸੇ ਜਦੋਂ ਤੁਸੀਂ ਮੋਦੀ ਦੇ ਮਾਮਲੇ 'ਚ ਪਨੌਤੀ ਮੋਦੀ, ਜੇ ਉਹਨਾਂ ਕੋਲ ਇੰਨੀ ਪਾਵਰ ਹੁੰਦੀ, ਉਹ ਉੱਧਰ ਵੀ ਕਰ ਸਕਦੇ ਸੀ, ਨਹੀਂ ਹੋਇਆ ਨਾ। ਲੇਕਿਨ ਥਿਉਰੀ ਇਹ ਕਹਿੰਦੀ ਹੈ ਹੋ ਸਕਦਾ ਹੈ। ਇਸ ਤਰ੍ਹਾਂ ਇੱਕ ਪਾਲਿਸੀ ਏਜੰਡਾ ਹੁੰਦਾ ਹੈ, ਜਿਹੜੀ ਕਈ ਵਾਰੀ ਨੀਤੀ ਬਣਾਉਣ ਵਾਲੇ ਲੋਕ ਵੀ ਜਿਹੜਾ ਹੈ ਏਜੰਡਾ ਸੈੱਟ ਕਰ ਦਿੰਦੇ ਨੇ, ਖਾਸ ਤੌਰ ਤੇ ਜਿਹੜੀ ਸਾਡੀ ਐਲੀਟ ਕਲਾਸ ਹੈ, ਕੁਲੀਨ ਵਰਗ ਹੈ, ਉਹ ਕਰਦਾ ਹੈ। ਹੁਣ ਜਾਣੀ ਪੰਜਾਬ ਨੂੰ ਅਸਲ ਦੇ ਵਿੱਚ ਪਬਲਿਕ ਏਜੰਡਾ ਸੈਟਿੰਗ ਦੀ ਲੋੜ ਹੈ। ਸਾਡੇ ਪਾਣੀਆਂ ਦੇ ਮਾਮਲੇ ਦੇ ਵਿੱਚ, ਐਗਰੀਕਲਚਰ ਜਿਹੜੀ ਹੈ ਪਾਲਿਸੀ ਦੇ ਮਾਮਲੇ 'ਚ, ਸਾਡੀ ਖੇਡ ਨੀਤੀ ਕੀ ਹੋਵੇ, ਖੇਤੀ ਨੀਤੀ ਕੀ ਹੋਵੇ, ਵਿੱਦਿਆ ਨੀਤੀ ਕੀ ਹੋਵੇ, ਜਾਂ ਕੀ ਅਸੀਂ ਚਾਹੁੰਦੇ ਕੀ ਹੈ, ਪੰਜਾਬ ਕੀ ਚਾਹੁੰਦਾ ਹੈ। ਇਹ ਪੰਜਾਬ ਉਹ ਨਹੀਂ ਚਾਹੁੰਦਾ ਜੋ ਕੁਝ ਸਾਨੂੰ ਦਿੱਤਾ ਜਾ ਰਿਹਾ ਹੈ। ਪੰਜਾਬ ਉਹ ਚਾਹੁੰਦਾ ਜੋ ਸਾਨੂੰ ਨਹੀਂ ਦਿੱਤਾ ਜਾ ਰਿਹਾ। ਨਸ਼ਿਆਂ ਨੂੰ ਕਿਵੇਂ ਖਤਮ ਕਰੋਗੇ ਤੁਸੀਂ? ਇਹ ਨਹੀਂ ਕਿ ਇੱਕ ਸਹੁੰ ਖਾ ਲਓ ਤੇ ਅਸੀਂ ਨਸ਼ੇ ਖਤਮ, ਨਾ, ਇਹ ਤਰੀਕਾ ਨਹੀਂ। ਮੈਂ 24 ਘੰਟੇ 'ਚ, ਮੈਂ 4 ਮਹੀਨਿਆਂ 'ਚ, ਮੈਂ 2 ਮਹੀਨਿਆਂ 'ਚ, ਮੈਂ ਅਰਦਾਸ ਕਰਕੇ, ਮੈਂ ਗੁਟਕਾ ਫੜ ਕੇ, ਇਸ ਤਰ੍ਹਾਂ ਨਹੀਂ ਨਸ਼ੇ ਖਤਮ ਹੁੰਦੇ। ਦੱਸੋ ਤੁਹਾਡਾ ਕੀ ਏਜੰਡਾ ਹੈ, ਕਿਸ ਤਰੀਕੇ ਨਾਲ ਤੁਸੀਂ ਇਹਨੂੰ ਖਤਮ ਕਰੋਗੇ? ਇਹ ਸਾਰੀ ਕੱਲੀ ਕੱਲੀ ਗੱਲ ਤੁਸੀਂ ਜਿਹੜੀ ਐਜੂਕੇਸ਼ਨ ਤੁਹਾਡੀ ਕਿਸ ਤਰੀਕੇ ਨਾਲ ਤੁਸੀਂ ਅੱਗੇ ਲੈ ਕੇ ਜਾਣੀ ਹੈ, ਮਾਂ ਬੋਲੀ ਦੇ ਬਾਰੇ ਤੁਹਾਡਾ ਕੀ ਏਜੰਡਾ ਹੈ? ਕਿਸੇ ਨੇ ਪੁੱਛਿਆ ਕਦੇ ਮਾਂ ਬੋਲੀ ਦੇ ਬਾਰੇ ਚ? ਤੁਸੀਂ ਤਾਂ ਕਿਹਾ ਸੀ ਕਿ ਇੰਨੀ ਤਰੀਕ ਤੱਕ ਸਾਰੇ ਪੰਜਾਬੀ ਚ ਕਰ ਦੋ, ਕਿਸੇ ਨੇ ਨਹੀਂ ਕੀਤੇ। ਫਿਰ ਕਿਸੇ ਨੇ ਕੋਈ ਐਕਸ਼ਨ ਲਿਆ? ਨਹੀਂ ਲਿਆ। ਮਤਲਬ ਰੌਲਾ ਰੱਪਾ ਪਾ ਕੇ ਗੱਲ ਲੋਕਾਂ ਨੂੰ ਸਿਰੇ ਤੇ ਕੋਈ ਗੱਲ ਨਹੀਂ। ਮਤਲਬ ਮੀਡੀਆ ਦਾ ਹਾਲ ਹੈ। ਹੁਣ ਮੀਡੀਆ ਦੇ ਵਿੱਚ ਆਪਾਂ ਦੇਖਿਆ ਨਹੀਂ ਕਿੰਨਾ ਇਕੱਠ ਕੀਤਾ ਗਿਆ। ਅਜੀਤ ਹਮਦਰਦ ਜਿਹੜਾ ਹੈ ਜੀ, ਬਰਜਿੰਦਰ ਸਿੰਘ ਹਮਦਰਦ, ਉਹਨੂੰ ਬੁਲਾਵਾਂਗੇ, ਉਹ ਕਰਪਟ ਹੈ ਜੀ, ਉਹਨੇ ਵੀ ਵਿਰੋਧ ਕੀਤਾ, ਵਿਰੋਧੀ ਪਾਰਟੀਆਂ ਉੱਥੇ ਆਈਆਂ, ਥਾਂ ਥਾਂ ਤੇ ਮੁਜ਼ਾਹਰੇ ਹੋਏ। ਹੁਣ ਕੀ ਹੋਇਆ? ਨਿਕਲਿਆ ਕੀ? ਕਿੱਥੇ ਹੈ? ਕੀ ਹੋਇਆ? ਚੁੱਪ। ਨਾ ਮੀਡੀਆ ਪੁੱਛਦਾ ਹੈ, ਨਾ ਕੀ ਸਮਝੌਤਾ ਹੋ ਗਿਆ ਕੋਈ, ਕੀ ਕੋਈ ਐਗਰੀਮੈਂਟ ਹੋ ਗਿਆ? ਕਿਉਂ ਨਹੀਂ ਗੱਲ ਹੋ ਰਹੀ? ਚਰਨਜੀਤ ਚੰਨੀ ਇੰਨੀ ਤਰੀਕ ਨੂੰ ਕਰਾਂਗੇ, ਕੀ ਨਿਕਲਿਆ ਉਹਦੇ ਚੋਂ? ਸੋ ਇਹ ਸਾਰੀਆਂ ਗੱਲਾਂ ਫਿਰ ਕਹਿੰਦੇ ਨੇ ਜੀ ਗੋਲਡੀ ਬਰਾੜ ਫੜਿਆ, ਕੀ ਕਿਹਨੇ ਪੁੱਛਿਆ ਉਹ ਤੋਂ ਬਾਅਦ? ਸੋ ਇਹ ਸਾਰੀਆਂ ਗੱਲਾਂ ਜਦੋਂ ਪਬਲਿਕ ਕਹੂਗੀ ਕਿ ਅਸੀਂ ਹਰ ਇੱਕ ਚੀਜ਼ ਦਾ ਇੱਕ ਨਤੀਜਾ ਚਾਹੁੰਦੇ ਹਾਂ, ਇਹ ਐਨੀ ਤੱਕ ਤੁਹਾਡਾ ਸ਼ਾਰਟ ਟਰਮ ਵਿਜ਼ਨ ਕੀ ਹੈ, ਲੌਂਗ ਟਰਮ ਵਿਜ਼ਨ ਕੀ ਹੈ, ਪੰਜਾਬ ਦਾ ਧਰਤੀ ਹੇਠ ਦਾ ਪਾਣੀ ਬਚਾਉਣ ਲਈ ਤੁਸੀਂ ਕੀ ਕਰ ਰਹੇ ਹੋ, ਜਿਹੜੀ ਹੈ ਮੁਫਤ ਚੀਜ਼ਾਂ ਦੇ ਰਹੇ ਹੋ, ਇਹਨੂੰ ਕਿਵੇਂ ਤੁਸੀਂ ਇਹ ਦਿਓਗੇ ਜਾਂ ਪੈਸਾ ਕਿੱਥੋਂ, ਕਰਜ਼ਾ ਲੈ ਕੇ ਨਹੀਂ ਅਸੀਂ ਦੇਣੀਆਂ, ਕਰਜ਼ੇ ਤੋਂ ਕਿਵੇਂ ਉਤਾਰੋਗੇ? ਕਿੰਨਾ ਕੁਛ ਹੈ ਜੋ ਪਬਲਿਕ ਆਪਣਾ ਏਜੰਡਾ ਸੈੱਟ ਕਰ ਸਕਦੀ ਹੈ। ਸੋ ਇਸ ਕਰਕੇ ਮੈਂ ਕਹਿੰਦਾ ਸੀ ਕਿ ਏਜੰਡਾ ਸੈਟਿੰਗ ਥਿਊਰੀ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਸੋ ਪਿਆਰੇ ਦਰਸ਼ਕੋ, ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।